ਕੀ ਤੁਸੀਂ ਵੀ ਰੋਜ਼ਾਨਾ ਵੀਡੀਓ ਅਪਲੋਡ ਕਰਦੇ ਹੋ, ਟਾਈਟਲ ਠੀਕ ਰੱਖਦੇ ਹੋ, ਥੰਬਨੇਲ ਸਟਾਈਲ ਹੀ ਬਣਾਉਂਦੇ ਹੋ, ਪਰ ਫੇਰ ਵੀ ਵਿਊ ਨਹੀਂ ਆ ਰਹੇ, ਚੈਨਲ ਗਰੋ ਨਹੀਂ ਹੋ ਰਿਹਾ ਤੇ ਸਭ ਤੋਂ ਵੱਡੀ ਗੱਲ, ਤੁਸੀਂ ਥੱਕ ਚੁੱਕੇ ਹੋ? ਮੈਂ ਸਮਝ ਸਕਦਾ ਹਾਂ, ਕਿਉਂਕਿ ਇਹ ਸਟਰਗਲ ਹਰ ਯੂਟਿਊਬਰ ਨੇ ਫੀਲ ਕੀਤੀ ਹੋਣੀ। ਪਰ ਮੈਨੂੰ ਦੱਸਣ ਦਿਓ, YouTube ਤੇ ਚੈਨਲ ਗਰੋ ਨਾ ਹੋਣ ਪਿੱਛੇ ਇੱਕ ਜਾਂ ਦੋ ਨਹੀਂ ਬਲਕਿ ਕੁਝ ਰੀਅਲ ਹਿਡਨ ਰੀਜ਼ਨ ਹੁੰਦੇ ਨੇ। ਅੱਜ ਦੀ ਵੀਡੀਓ 'ਚ ਅਸੀਂ ਉਹਨਾਂ ਸਾਰਿਆਂ ਨੂੰ ਖੋਲ ਕੇ ਰੱਖਾਂਗੇ ਤੇ ਤੁਹਾਨੂੰ ਹਰ ਸਟੈਪ ਦੀ ਅਸਲ ਰਾਹ ਦਿਖਾਵਾਂਗੇ। Video nu last tak zarur ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡਾ YouTube ਦਾ ਰੁਖ ਹੀ ਬਦਲ ਸਕਦੀ ਹੈ। ਪਹਿਲੀ ਗਲਤੀ ਹੈ ਟੌਪਿਕ ਕਲੀਅਰਿਟੀ ਦੀ। ਤੁਸੀਂ ਕਿਹੜੇ ਟੌਪਿਕ ਤੇ ਵੀਡੀਓ ਬਣਾ ਰਹੇ ਹੋ? ਕਈ ਯੂਟਿਊਬਰ ਹਰ ਕਿਸਮ ਦਾ ਕੰਟੈਂਟ ਮਿਲਾ ਕੇ ਚੈਨਲ ਤੇ ਚਲਾ ਰਹੇ ਹੁੰਦੇ ਨੇ, ਕਦੇ ਵਲੌਗ, ਕਦੇ ਟੈਕ, ਕਦੇ ਸ਼ਾਰਟਸ, ਕਦੇ ਟਿਪਸ। ਇਸ ਕਰਕੇ YouTube algorithm confuse ਹੋ ਜਾਂਦੀ ਹੈ। ਇਹ ਡਿਸਾਈਡ ਹੀ ਨਹੀਂ ਕਰ ਸਕਦੀ ਕਿ ਤੁਹਾਡਾ ਚੈਨਲ ਕਿਸ ਆਡੀਅੰਸ ਲਈ ਹੈ। ਜੇ ਐਲਗੋਰਿਦਮ ਨੂੰ ਨਹੀਂ ਪਤਾ ਤੁਹਾਡਾ ਕੰਟੈਂਟ ਕਿਵੇਂ ਰეკਮੈਂਡ ਕਰਨਾ ਹੈ, ਤਾਂ ਵਿਊ ਕਿਵੇਂ ਆਉਣਗੇ? ਇੱਕ ਸਟਰੋਂਗ ਨੀਚ ਚੁਣੋ ਤੇ ਕੰਸਿਸਟੈਂਟਲੀ ਉਸੇ ਤੇ ਵੀਡੀਓ ਬਣਾਓ। ਸੈਕਿੰਡ ਗਲਤੀ, ਆਡੀਅੰਸ Retention। Algorithm ਇੱਕ ਸਵਾਲ ਪੁੱਛਦੀ ਹੈ, ਲੋਕੀ ਤੁਹਾਡੀ ਵੀਡੀਓ ਕਿੰਨੇ ਟਾਈਮ ਤੱਕ ਦੇਖ ਰਹੇ ਨੇ? ਜੇ ਤੁਸੀਂ ਇੰਟਰੋ 'ਚ ਬੋਰਿੰਗ ਲਾਈਨ ਬੋਲਦੇ ਹੋ, ਜਿਵੇਂ ਕਿ "ਹੈਲੋ ਫਰੈਂਡ, ਸਵਾਗਤ ਹੈ", ਤੇ ਵੀਵਰ ਤੁਰ ਜਾਂਦੇ ਨੇ ਤੇ YouTube ਵੀ ਤੁਰ ਜਾਂਦਾ ਹੈ। ਵੀਡੀਓ ਦੀ ਸ਼ੁਰੂਆਤ ਉੱਤੇ ਧਮਾਕੇਦਾਰ, ਇਮੋਸ਼ਨਲ ਜਾਂ ਸ਼ੌਕਿੰਗ ਲਾਈਨ ਲਾਓ, ਜਿਵੇਂ "ਜੇ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਹੋ ਤੇ ਕੋਈ ਦੇਖ ਨਹੀਂ ਰਿਹਾ, ਇਹ ਵੀਡੀਓ ਤੁਹਾਡੇ ਲਈ ਹੈ।" ਐਦਾਂ ਦੇ ਹੁੱਕ ਬਣਾਓ ਤੇ YouTube ਤੇ ਵੀਵਰਸ ਵੀ ਆਉਣਗੇ। ਨੰਬਰ 3 ਗਲਤੀ ਹੈ CTR, click rate ਲੋ ਹੋਣਾ। ਥੰਬਨੇਲ ਤੇ ਟਾਈਟਲ ਤੁਹਾਡਾ ਗੇਟ ਕੀਪਰ ਹੁੰਦੇ ਨੇ। ਜੇ ਥੰਬਨੇਲ ਓਲਡ ਫੈਸ਼ਨਹੁੱਡ ਹੈ, ਟੈਕਸਟ ਅਨਰੀਡੇਬਲ ਹੈ ਜਾਂ ਟਾਈਟਲ ਬਲਾਈਂਡ ਹੈ, ਤਾਂ ਕੋਈ ਕਲਿੱਕ ਨਹੀਂ ਕਰੇਗਾ। ਤੁਸੀਂ ਕੀ ਕਰਨਾ ਹੈ? ਥੰਬਨੇਲ ਨੂੰ ਅਟਰੈਕਟਿਵ ਬਣਾਓ। ਉਸਦੇ ਤੁਹਾਡੇ ਜਿਹੜੇ ਟੈਕਸਟ ਨੇ ਬੋਲਡ ਹੋਣੇ ਚਾਹੀਦੇ ਨੇ ਤੇ ਕਲੀਅਰਿਟੀ HD vision 'ਚ ਤੁਹਾਡਾ ਥੰਬਨੇਲ ਹੋਣਾ ਚਾਹੀਦਾ ਹੈ ਤੇ ਲੋਕ ਉਸ ਤੇ ਕਲਿੱਕ ਕਰਨ ਤੇ ਵੀਡੀਓ ਨੂੰ ਵੇਖਣ। ਨੰਬਰ ਚੌਥੀ ਗਲਤੀ ਹੈ ਕੰਸਿਸਟੈਂਸੀ ਦੀ ਘਾਟ। ਕਈ ਯੂਟਿਊਬਰ ਇੱਕ ਹਫਤਾ ਰੈਗੂਲਰ ਹੋ ਜਾਂਦੇ ਨੇ, ਫਿਰ 10 ਦਿਨ ਦੇਖਦੇ ਕਿ ਵਿਊ ਨਹੀਂ ਆਉਂਦੇ ਤੇ ਛੱਡ ਦਿੰਦੇ। ਪਰ YouTube ਉਹਨਾਂ ਚੈਨਲ ਨੂੰ ਰਿਵਾਰਡ ਕਰਦਾ ਹੈ ਜੋ ਮੰਥ ਤੱਕ ਲਗਾਤਾਰ ਕੰਟੈਂਟ ਦਿੰਦੇ ਰਹਿੰਦੇ ਨੇ। ਉਹਨਾਂ ਤੇ ਫਿਰ YouTube ਵੀ ਗਰੋ ਕਰਦਾ। ਇੱਕ ਫਿਕਸ ਸ਼ਡਿਊਲ ਬਣਾਓ, ਜਿਵੇਂ ਮੰਡੇ ਟਿਊਜ਼ਡੇ ਵੀਡੀਓ ਆਉਣੀ ਹੀ ਆਉਣੀ ਆ। ਲਗਾਤਾਰ ਪ੍ਰੋਪਰ ਵੇ 'ਚ ਕੰਮ ਕਰੋ, ਵਿੱਚ 'ਚ ਗੈਪ ਨਾ ਦੇਵੋ, YouTube ਤੋਂ ਗੈਪ ਨਾ ਹੋਵੋ। ਨੰਬਰ ਪੰਜਵੀਂ ਗਲਤੀ ਹੈ ਗਲਤ ਆਡੀਅੰਸ ਟਾਰਗੇਟ ਕਰਨਾ। ਕਈ ਵਾਰ ਤੁਹਾਡੀ ਵੀਡੀਓ ਅਮੇਜ਼ਿੰਗ ਹੋ ਸਕਦੀ ਹੈ, ਪਰ ਜਿਸ ਆਡੀਅੰਸ ਤੱਕ ਪਹੁੰਚਾ ਰਹੇ ਹੋ ਉਹ ਉਸ ਟੌਪਿਕ 'ਚ ਇੰਟਰਸਟਿੰਗ ਨਹੀਂ ਹੈ। ਸੋਲੂਸ਼ਨ ਤੁਸੀਂ ਕਰਨਾ ਕੀ ਹੈ? ਟੈਗ, ਡਿਸਕ੍ਰਿਪਸ਼ਨ, ਟਾਈਟਲ ਸਭ ਤੋਂ SEO ਆਪਟੀਮਾਈਜ਼ ਕਰਨੀ ਹੈ। ਵੀਡੀਓ 'ਚ ਯੂਜ਼ ਹੋਣ ਵਾਲੇ ਵਰਡਸ ਉਸ ਆਡੀਅੰਸ ਵਾਲੇ ਹੋਣ, ਜਿਵੇਂ ਮਿਸਾਲ ਵਜੋਂ ਪੰਜਾਬੀ ਆਡੀਅੰਸ ਲਈ ਪੰਜਾਬੀ ਵਰਡਸ ਯੂਜ਼ ਕਰੋ, ਇੰਡੀਅਨ ਆਡੀਅੰਸ ਲਈ ਹਿੰਦੀ ਜਾਂ ਇੰਗਲਿਸ਼ ਰੀਮਿਕਸ, ਐਦਾਂ ਦੀ ਚੀਜ਼ਾਂ ਯੂਜ਼ ਕਰੋ ਤੇ ਪ੍ਰੋਪਰ ਆਪਣੇ YouTube ਤੇ ਵਰਕ ਕਰੋ, ਤੁਹਾਨੂੰ ਗਰੋ ਜ਼ਰੂਰ ਮਿਲੂਗੀ। ਜੇ ਤੁਸੀਂ ਵੀ ਇਹਨਾਂ ਵਿੱਚੋਂ ਕੋਈ ਵੀ ਗਲਤੀ ਕਰ ਰਹੇ ਹੋ ਤਾਂ ਯਕੀਨ ਕਰੋ ਤੁਸੀਂ ਆਪਣਾ ਗਰੋਥ ਦੇ ਰਸਤੇ 'ਚ ਖੁਦ ਹੀ ਰੁਕਾਵਟ ਪਾ ਰਹੇ ਹੋ। YouTube grow ਕਰਨਾ ਮੁਮਕਿਨ ਹੈ, ਪਰ ਇਮੋਸ਼ਨਲ, ਸਮਾਰਟ ਅਤੇ ਕੰਸਿਸਟੈਂਟ ਰਹਿਣਾ ਪੈਂਦਾ ਹੈ। ਜੇ ਤੁਸੀਂ ਰੈਡੀ ਹੋ ਰੁਕਣ ਦੀ ਬਜਾਏ ਲੜਨ ਲਈ, ਤਾਂ ਵੀਡੀਓ 'ਚ ਕਮੈਂਟ 'ਚ ਜ਼ਰੂਰ ਲਿਖਣਾ ਨੈਵਰ ਗਿਵ ਅਪ। ਤੇ ਦੋਸਤੋ, ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਗਲੀ ਵੀਡੀਓ 'ਚ ਅਸੀਂ ਤੁਹਾਨੂੰ ਐਦਾਂ ਦੀ ਇੱਕ ਹੋਰ ਹੈਲਪਫੁਲ ਵੀਡੀਓ ਲੈ ਕੇ ਮਿਲਦੇ ਹਾਂ। ਉਦੋਂ ਤੱਕ ਦਿਓ ਧੰਨਵਾਦ ਦੋਸਤੋ।